ਹੈਲੋ।
ਹੈਲੋ।
ਹਾਂਜੀ, ਕਿਵੇਂ ਹੋ ਹਰਪ੍ਰੀਤ?
ਠੀਕ ਆ, ਤੁਸੀਂ ਕਿਵੇਂ ਆ?
ਤੇ ਹੋਰ ਫੋਨ ਫੋਨ ਹੀ ਨਹੀਂ ਕਰਦੇ ਅੱਜ ਕੱਲ?
ਫੋਨ ਕੀ ਕਰੀਏ, ਉਹ ਕੀ ਕਰੀਏ, ਡੈਡੀ ਨਾਲ ਲੜਾਈ ਹੋ ਗਈ ਆਪਣੇ ਦੋਨਾਂ ਦੀ।
ਤੇ ਡੈਡੀ ਨਾਲ ਲੜਾਈ ਹੋਈ, ਦੇਖ ਵੀ ਚਾਚਾ ਲੜਿਆ ਸੀ ਪਾਪੇ ਨਾਲ, ਅਸੀਂ ਤਾਂ ਨਹੀਂ ਕੁਝ ਬੋਲੇ ਹਨਾ, ਤੇ ਮੈਂ ਤਾਂ ਤੈਨੂੰ ਕੁਝ ਬੋਲਿਆ ਹੀ ਨਹੀਂ।
ਬੋਲੇ ਤਾਂ ਨਾ ਤੁਸੀਂ ਬੋਲੇ ਨਾ ਮੈਂ ਬੋਲੀ।
ਤੇ ਉਹੀ ਤਾਂ ਵੀ ਵੱਡਿਆਂ ਦੀ ਲੜਾਈ 'ਚ ਆਪਣਾ ਕੀ ਕੰਮ ਹਨਾ, ਆਪਾਂ ਤਾਂ ਆਪਦਾ ਕੰਮ ਸ਼ੁਰੂ ਰੱਖੀਏ ਨਾ।
ਉਹ ਤਾਂ ਗੱਲ ਸਹੀ ਹੈ, ਮੈਂ ਕਿਹਾ ਕੀ ਪਤਾ ਤੁਸੀਂ ਫੋਨ ਚੱਕੋਗੇ ਕਿ ਨਾ ਮੇਰਾ।
ਹੂੰ। ਨਹੀਂ ਨਹੀਂ, ਫੋਨ ਚੱਕਣ ਵਾਲੀ ਤਾਂ ਗੱਲ ਹੀ ਕੋਈ ਨਹੀਂ ਕੋਈ, ਤੈਨੂੰ ਪਤਾ ਵੀ ਆਪਣਾ ਮੇਰਾ ਤਾਂ ਸਰਦਾ ਹੀ ਨੀ ਤੇਰਾ ਬਿੰਦੀ ਤੇਰੇ ਬਿਨਾਂ।
ਅੱਛਾ।
ਹੋਰ ਤੇ
ਚੱਲ ਵਧੀਆ ਕਰਿਆ ਤੁਸੀਂ ਫੋਨ ਲਾ ਲਿਆ।
ਤੇ ਹੋਰ ਹੁਣ ਤੁਸੀਂ ਇੱਧਰੋਂ ਵੀ ਇੱਥੋਂ ਬੱਗੇ ਹਨਾ, ਤੇ ਟਾਹਣੀ 'ਚ ਰਹਿਣ ਲੱਗੇ ਕਿ ਹੁਣ?
ਹਾਂ, ਟਾਹਣੀ ਚ ਜਾਵੜੇ।
ਤੇ ਉੱਥੋਂ ਤਾਂ ਚੱਲ ਹੋਰ ਵੀ ਸੌਖਾ ਹੋ ਜਾਏਗਾ, ਮੈਂ ਰਾਤ ਨੂੰ ਜੀ ਆ ਜਾ ਕਰੂੰਗਾ ਹਨਾ।
ਹਮ, ਹੁਣ ਤਾਂ ਧਿਆਨ ਨਾਲ ਆਉਣਾ ਪਿਆ ਕਰੂਗਾ।
ਹੂੰ। ਕਿਵੇਂ?
ਹੋਰ ਹੋਰ ਡੈਡੀ ਹੋਰੀ ਤੁਹਾਨੂੰ ਵੇਖ ਲੈਣਗੇ ਤਾਂ ਲੜਨਗੇ।
ਡੈਡੀ ਹੋਰ ਕੀ ਕਹਿੰਦੇ ਆ, ਚਾਚਾ ਮੈਂ ਕਹਿ ਦੂੰਗਾ ਵੀ ਅਮ, ਮੇਰੇ ਤੋਂ ਨਹੀਂ ਰਿਹਾ ਗਿਆ ਚਾਚਾ, ਮੈਂ ਤੁਹਾਨੂੰ ਮਿਲਣ ਆ ਗਿਆ। ਹੂੰ।
ਐਡਜਸਟ ਕਰ ਲਓਗੇ ਕਿ ਤੁਸੀਂ?
ਤੇ ਕਰਨਾ ਹੀ ਪਵੇਗਾ ਤੇਰੇ ਵਾਸਤੇ ਹੁਣ।
ਹਾਂ ਠੀਕ, ਚੱਲ ਕਰ ਲਾਂਗੇ ਤਾਂ ਫਿਰ ਤਾਂ ਠੀਕ ਆ।
ਹੂੰ। ਹੁਣ ਕਿਧਰੇ ਜਾਂਦੀ ਨਹੀਂ ਕਿ ਕਾਲਜ ਕੂਲਜ ਹਟ ਗਈ ਉੱਥੋਂ ਕਿ ਜਾਂਦੀ ਹੁੰਨੀ ਆ?
ਨਹੀਂ, ਰੈਗੂਲਰ ਨਹੀਂ ਜਾਂਦੀ ਗੀ, ਮਹੀਨੇ ਚ ਚਾਰ ਹੀ ਵਾਰੀ ਸੱਦਦੀ ਹੈ।
ਹੂੰ। ਤੇ ਚਾਰ ਵਾਰੀ ਤਾਂ ਬਹੁਤ ਹੈ ਮਹੀਨੇ ਚ, ਚਾਰ ਵਾਰੀ ਆਪਾਂ ਮਿਲ ਲਿਆ ਕਰਾਂਗੇ, ਤੇ ਚਾਰ ਵਾਰੀ ਤਾਂ ਨਜ਼ਾਰਾ ਆ ਜਾ ਕਰੇਗਾ ਪੂਰਾ।
ਅੱਛਾ।
ਹੂੰ। ਹੋਰ
ਫਿਰ ਤੁਸੀਂ ਨਾਲ ਹੀ ਚੱਲਿਆ ਕਰੋਗੇ ਮੇਰੇ।
ਨਾਲ ਤਾਂ ਮੈਂ ਹੁਣ ਗੱਡੀ ਲੈਣਾ, ਮੈਂ ਲੰਡੀ ਜੀਪ ਦੀ ਸੋਚ ਰਿਹਾ, ਤੇ ਤੈਨੂੰ ਬਿਠਾ ਕੇ ਨਾਲ ਤੇ ਫੇਰ ਹੀ ਚੱਲਿਆ ਕਰੂੰਗਾ। ਹੁਣ ਮੈਂ ਤੇਰੇ ਵਾਸਤੇ ਹੀ ਲੈਣੀ ਹੈ ਗੱਡੀ।
ਸੱਚੀ?
ਹੋਰ ਉਹ ਪਹਿਲਾਂ ਵਾਲੀ ਵੇਚ ਦੇਣੀ ਹੈ ਜਿਹੜੀ ਤੂੰ ਕਹਿੰਦੀ ਸੀ ਨਾ ਕਬਾੜ ਹੈ ਕਬਾੜ ਹੈ, ਉਹ ਵੇਚ ਦੇਣੀ ਹੈ ਪਹਿਲਾਂ ਵਾਲੀ।
ਅੱਛਾ ਜੀ।
ਹੋਰ।
ਚਲੋ ਫਿਰ ਤਾਂ ਠੀਕ ਆ।
ਹੂੰ।
ਫਿਰ ਤਾਂ ਠੀਕ ਆ।
ਹੋਰ ਠੀਕ ਤਾਂ ਕੀ ਹੈ, ਤੂੰ ਤਾਂ ਗਈ ਹੈ ਜਦੋਂ ਹਫਤਾ ਹੋ ਗਿਆ ਤੈਨੂੰ ਗਈ ਨੂੰ, ਤੇ ਮੇਰਾ ਹੁਣ ਜਮਾ ਹੀ ਨਹੀਂ ਸਰੀ ਜਾਂਦਾ। ਦੇਖ ਤੂੰ, ਮੈਂ ਇੱਕ ਹਫਤੇ ਚ ਆਪੀ ਕਰ ਲਈਗੀ ਫੋਨ, ਪਰ ਤੂੰ ਕਿੱਧਰ ਕਰਨਾ ਸੀ? ਹੂੰ।
ਫੋਨ ਤੋਂ ਡਰ ਲੱਗਦਾ ਸੀ ਕਿਤੇ ਚਾਚੂ ਨਾ ਚੱਕ ਲਵੇ, ਤਾਂ ਨਹੀਂ ਕਰਿਆ ਮੈਂ।
ਚਾਚੂ ਕੀ ਕਹਿੰਦਾ ਤੈਨੂੰ? ਹੂੰ।
ਕਹਿਣ ਨੂੰ ਤਾਂ ਕੀ ਕਹਿਣਾ, ਪਰ ਲੜੂਗਾ ਫਿਰ, ਵੇਖੂਗਾ ਤੁਹਾਨੂੰ ਕਿੰਨੇ ਵਾਰੀ ਕਿਹਾ ਫੋਨ ਨਾ ਲਾਇਆ ਕਰੋ।
ਅੱਛਾ ਕੀ?
ਹੋਰ।
ਤੇ ਚਾਚੂ ਨੂੰ ਕੀ ਪਤਾ ਹੁਣ ਵੀ ਇਹਦਾ ਤਾਂ ਸਰਦਾ ਨਹੀਂ ਹਨਾ ਜਮਾ ਹੀ ਮੇਰਾ ਤਾਂ ਤੇਰੇ ਬਿਨਾਂ ਹੁਣ ਤੇ।
ਅੱਜ ਫਿਰ ਅੱਜ ਦਾ ਕੋਈ ਕਰੀਏ ਜੁਗਾੜ ਕੇ।
ਕਰ ਲਾਂਗੇ।
ਹੂੰ।
ਕਰ ਲਾਂਗੇ, ਮੈਂ ਬੁੱਕਾਂ ਲੈ ਕੇ ਆਉਣੀਆਂ, ਥੋੜੇ ਜਿਹੇ ਨੋਟਸ ਬਣਾਉਣੇ ਆ।
ਹੂੰ।
ਮੈਂ ਤੁਹਾਨੂੰ ਘੰਟੀ ਲਾਉਂਗੀ ਬਾਹਰ ਆ ਕੇ, ਤੁਸੀਂ ਆ ਜਾਓ ਜੀ, ਠੀਕ ਹੈ?
ਤੇ ਫਿਰ ਮੈਂ ਆਊਂ ਕਿ ਅੱਜ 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 ਆ ਜਾਊਂਗਾ ਫਿਰ ਮੈਂ ਉੱਧਰ।
ਆ ਜਾਓ ਜੀ ਤੁਸੀਂ।
ਤੇ ਫਿਰ ਮੈਂ ਨਾ ਇੱਕ ਨਵਾਂ ਬਰਨਾਲੇ ਦੇ ਵਿੱਚ ਉੱਥੇ ਖੁੱਲਿਆ ਕੈਫੇ ਇੱਕ।
ਅੱਛਾ।
ਤੇ ਉਹ ਕਹਿੰਦੇ ਆ ਵੀ ਆਪਾਂ ਕਮਰਾ ਕੁਮਰਾ ਇੱਥੇ ਦੇ ਦਿੰਨੇ ਆ।
ਹੂੰ।
ਵਧੀਆ ਏਸੀ ਰੂਮ ਹੈ, ਆਪਾਂ ਤੇ ਉੱਥੇ ਹੀ ਚੱਲਾਂਗੇ ਫਿਰ।
ਠੀਕ ਹੈ।
ਠੀਕ ਹੈ।
ਹਾਂਜੀ, ਠੀਕ ਹੈ।
ਤੇ ਹੋਰ ਹੋਰ ਤਾਂ ਕੁਛ ਲੈਣਾ ਕਰਨਾ ਨਹੀਂ, ਹੋਰ ਤਾਂ ਕਿਤਾਬਾਂ ਹੀ ਲੈਣੀਆਂ ਇਕੱਲੀਆਂ। ਨਾਲੇ ਤੂੰ ਕੋਈ ਡਰੈਸ ਡਰੂਸ ਲੈ ਲਈ ਕੋਈ ਲਾਲ ਗੁਲਾਲ। ਹੂੰ।
ਹਾਂ, ਕੋਈ ਨਹੀਂ, ਲੈ ਲਾਂਗੇ।
ਫਿਰ ਮੈਂ ਦੇਖਦਾ ਹਨਾ, ਤੈਨੂੰ ਮੈਂ ਫੋਨ ਕਰੂੰਗਾ ਜੇ ਆਇਆ ਨਾ ਮੈਂ ਅੱਜ।
ਹੂੰ।
ਤੇ ਤੂੰ ਨਾ ਮੈਨੂੰ ਐਵੇਂ ਕਰੀ, ਤੂੰ ਜਦੋਂ ਬਾਜ਼ਾਰ ਜਦੋਂ ਕੋਈ ਕਿਤਾਬਾਂ ਦਾ ਮਾਰ ਕੇ ਨਾ ਘਰੋਂ ਭਾਨਾ, ਤੇ ਤੂੰ ਬਾਜ਼ਾਰ ਆਈ ਉਦੋਂ ਮੈਨੂੰ ਕੋਲ ਲਾ ਲਈ ਵੀ ਫਿਰ ਆਪਾਂ ਚੱਲਦੇ ਹਾਂ ਉੱਧਰ ਹਨਾ।
ਹੂੰ। ਠੀਕ ਹੈ।
ਠੀਕ ਹੈ।
ਹਾਂ, ਠੀਕ।
ਤੇ ਮੈਨੂੰ ਕਾਲ ਕਰ ਲਈ ਫਿਰ। ਠੀਕ ਹੈ, ਚੱਲ।
ਹਾਂ।
ਠੀਕ।